ਆਗਵਾ ਨੂੰ ਕੇਂਦਰੀ ਮੰਤਰੀਆਂ ਵੱਲੋਂ ਤੇ ਪੰਜਾਬ ਦੇ ਮੰਤਰੀਆਂ ਵੱਲੋਂ ਗੱਲਬਾਤ ਸਿੱਧਾ ਦੇ ਕੇ ਵਾਪਸ ਆਉਂਦਿਆਂ ਨੂੰ ਗ੍ਰਿਫਤਾਰ ਕੀਤਾ ਤੇ ਉਸੇ ਰਾਤ ਸੰਭੂ ਤੇ ਕਨੌਰੀ ਬਾਰਡਰ ਤੇ ਬੈਠੇ ਲੋਕਾਂ ਨੂੰ ਹਿਰਾਸਤ ਵਿੱਚ ਲਿਆ ਤੇ ਉਹਨਾਂ ਦੇ ਸਾਧੋ ਸਮਾਨ ਨੂੰ ਖਤਾਨਾ ਦੇ ਵਿੱਚ ਸੁਟਿਆ ਗਿਆ ਕਿ ਸਮਾਨ ਉੱਥੋਂ ਚੋਰੀ ਵੀ ਕੀਤਾ ਗਿਆ ਤੇ ਹਾਲਤ ਦੇ ਵਿੱਚ ਕੱਲ੍ਹ ਨੂੰ ਉਸ ਪ੍ਰਦਰਸ਼ਨ ਹੋਏ ਉਦੋਂ ਵੀ ਬਹੁਤ ਜਿਹੜੀਆਂ ਸੰਜੁਕਤ ਮੋਰਚੇਆਂ ਕਿੱਥੇ ਬੰਦੀਆਂ ਲਿਆ ਗੂ ਬੈਠੇ ਛੜਕਾਂ ਤੇ ਆਜ਼ਾਦੀ ਸੀ ਦਫ਼ਤਰਾਂ 'ਚ ਉਹਨਾਂ ਨੂੰ ਵੀ ਚੱਕ ਕੇ ਗ੍ਰਿਫਤਾਰ ਕਰ ਲਿਆ ਗਿਆ ਇਹ 20 ਤਰੀਕ ਦੀ ਘਟਨਾ ਤੇ 20 ਨੂੰ ਹੀ ਪੰਜਾਬ ਸਰਕਾਰ ਨੇ ਸੰਜੁਕਤ ਮੋਰਚੇ ਜਿਹੜੀਆਂ ਜਥੇਬੰਦੀਆਂ ਨੂੰ ਸੱਦਾ ਪੱਤਰ ਗੱਲਬਾਤ ਵਾਸਤੇ ਦਿੱਤਾ ਇਸ ਤੋਂ ਪਹਿਲਾਂ 3 ਮਾਰਚ ਨੂੰ ਮੁੱਖ ਮੰਤਰੀ ਸਾਹਿਬ ਗੱਲਬਾਤ ਅਦਬਚਾਨੋ ਵਾਕ ਆਊਟ ਕਰਕੇ ਚਲੇ ਗਏ। ਯਾਨੀ ਇਹਨਾਂ ਹਾਲਤਾਂ ਦੇ ਵਿੱਚ ਸਵਾਲ ਇਹ ਉੱਠਦਾ ਹੈ ਕਿ ਮੀਟਿੰਗ ਕਰਨੀ ਵਾਜਬ ਹੈ ਕਿ ਨਹੀਂ। بس ਇਹ ਗੱਲ ਸਾਫ਼ ਹੈ ਕਿ ਕਿਸੇ ਵੀ ਗੱਲ ਦਾ ਹੱਲ ਮੀਟਿੰਗ ਤੋਂ ਬਿਨਾਂ ਨਹੀਂ ਹੋ ਸਕਦਾ। ਮੀਟਿੰਗ ਦੇ ਵਿੱਚ ਮੀਟਿੰਗ ਕਰਨ ਵਾਸਤੇ ਸਰਕਾਰ ਦੀ ਤੇ ਜਨਤਕ ਗਤੀਵਿਧੀਆਂ ਦੇ ਵਿਚਾਲੇ ਮਾਹੌਲ ਰਹਿਣਾ ਹੋਵੇ ਪਹਿਲਾਂ ਇਸ ਗੱਲ ਦੀ ਲੋੜ ਹੈ ਉਦੋਂ ਬਾਅਦ ਮੀਟਿੰਗ ਦੇ ਵਿੱਚ ਬੈਠਿਆ ਜਾ ਸਕਦਾ ਹੈ ਮੁੱਖ ਮੰਤਰੀ ਸਾਹਿਬ ਸਾਰੇ ਪੰਜਾਬ ਦੇ ਲੋਕਾਂ ਦੇ ਮੁੱਖ ਮੰਤਰੀ ਹੈ ਉਹ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋયા ਉਹ ਗੱਲਬਾਤ ਵਿੱਚ ਬੈਠਣ ਤੇ ਜਿੱਥੋਂ ਗੱਲਬਾਤ ਸਾਡੀ ਰੁਕੀ ਹੈ ਉੱਥੋਂ ਗੱਲਬਾਤ ਚਲਾਉਣਾ ਇਹ ਸਾਡੀ ਇੱਛਾ ਹੈ ਇਹ ਸਾਡੀ ਭਾਵਨਾ ਗੱਲਬਾਤ ਵਿੱਚੋਂ ਨਹੀਂ ਭਜਾਇਆ ਜਾ ਸਕਦਾ ਬਹੁਤ ਸਾਰੇ ਲੋਕਾਂ ਦੇ ਸਵਾਲ ਉੱਠਦੇ ਨੇ ਕਿ ਜੇ 19 ਤਰੀਕ ਵਾਲੇ ਗੱਲਬਾਤ ਕਰਨ ਵਾਲਿਆਂ ਨੂੰ ਸਰਕਾਰ ਨੇ ਗ੍ਰਿਫਤਾਰ ਕਰ ਲਿਆ ਜੋ 21 ਤਰੀਕ ਨੂੰ ਗੱਲਬਾਤ ਕਰਨ ਜਾ ਰਹੇ ਨੇ ਕੀ ਗਾਰੰਟੀ ਹੈ ਇਹਨਾਂ ਨੂੰ ਗ੍ਰਿਫਤਾਰ ਨਹੀਂ ਕਰਨਗੇ ਤੇ ਦੂਜੀ ਗੱਲ 21 ਤਰੀਕ ਵਾਲੀ ਮੀਟਿੰਗ ਕਿਸੇ ਤਰ੍ਹਾਂ ਨਹੀਂ ਬਿਨਾਂ ਹਾਲਤਾਂ ਦੇ ਵਿੱਚ ਕਰਨ ਦੀ ਕੋਈ ਤੁਖ ਨਹੀਂ ਬਣਦੀ ਕਿਉਂਕਿ ਅਜੇ ਤਾਂ ਉਹਨਾਂ ਦੇ ਸਮਾਨ ਇੱਕ ਪਲੇ ਦਿਖਾ ਰਹੇ ਨੇ ਸੋਸ਼ਲ ਮੀਡੀਆ ਦੇ ਵਿੱਚ ਇੱਕ ਗਰਾਊਂਡ ਦੇ ਵਿੱਚ ਟਰਾਲੀਆਂ ਉਹਨਾਂ ਦੀਆਂ ਸਿੱਕੀਆਂ ਪਈਆਂ ਨੇ ਸਮਾਨ ਉਹਦਾ ਸਿੱਟਿਆ ਪਿਆ ਉਹਨਾਂ ਨੇ ਹਵਾਲੇ ਨਹੀਂ ਕੀਤਾ ਅਜੇ ਇਸ ਗੱਲ ਦਾ ਨਹੀਂ ਪਤਾ ਲੱਗ ਰਿਹਾ ਕਿ ਇਹਨਾਂ ਦੇ ਕਿੰਨੇ ਆਗੂ ਸਾਡੇ ਮੋਰਚਾ ਦੇ ਗਿਰਫਤਾਰ ਨੇ ਕਿੰਨੇ ਕਿੱਥੇ ਨੇ ਕਿ ਨਹੀਂ ਗਿਣਤੀ ਚ ਗ੍ਰਿਫਤਾਰ ਕੀਤਾ ਇਸ ਗੱਲ ਦਾ ਨਹੀਂ ਪਤਾ ਲੱਗ ਰਿਹਾ ਇਹਨਾਂ ਹਾਲਤਾਂ ਚ ਮੈਂ ਬੇਨਤੀ ਹੈ ਸਾਰੀਆਂ ਜਥੇਬੰਦੀਆਂ ਨੂੰ ਕਿ ਇਹਨਾਂ ਹਾਲਤਾਂ ਚ ਸਰਕਾਰ ਦੇ ਨਾਲ ਮੀਟਿੰਗ ਕਰਦੇ ਕਿਸੇ ਤਰ੍ਹਾਂ ਬਾਜ਼ਮ ਨਹੀਂ ਲੱਗਦੀ ਅਸੀਂ ਆਪਣੀ ਜਥੇਬੰਦੀ ਨੂੰ ਫੈਸਲਾ ਕੀਤਾ ਹੈ ਕਿ ਅਸੀਂ ਇਹ ਜਿਹੜੀ ਅੱਜ ਮੀਟਿੰਗ ਹੋ ਰਹੀ ਹੈ 4 ਵਜੇ ਇਹਦਾ ਹਿੱਸਾ ਨਹੀਂ ਬਣਾਂਗੇ ਅਸੀਂ ਚਾਹੁੰਦੇ ਹਾਂ ਕਿ ਮਸਲਾ ਗੱਲਬਾਤ ਨਾਲ ਹੱਲ ਹੋਵੇ ਗੱਲਬਾਤ ਤੂੰ ਕਦੇ ਨਹੀਂ ਪਾਜਦੇ ਕਰਾਂਗੇ ਸਾਡਾ 26 ਤਰੀਕ ਦਾ ਸੀ ਪ੍ਰੋਗਰਾਮ ਦਿੱਤਾ ਹੈ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਤੁਹਾਡਾ ਇਹ ਜਮਹੂਰੀ ਹੱਕ ਹੈ ਤੁਸੀਂ ਆਪਦੇ ਹੱਕ ਦੀ ਵਰਤੋਂ ਕਰ ਸਕਦੇ ਤੇ 26 ਤਰੀਕ ਨੂੰ ਸਾਨੂੰ ਕੋਈ ਜਗ੍ਹਾ ਦੇਵੇ ਸਰਕਾਰ ਵੀ ਭਾਈ ਐਸ ਜਗ੍ਹਾ ਤੇ ਤੁਸੀਂ ਆਪਦਾ ਪ੍ਰਦਰਸ਼ਨ ਕਰ ਸਕਦੇ ਹੋ ਅਸੀਂ ਇੱਕ ਦਿਨ ਦਾ ਪ੍ਰਦਰਸ਼ਨ ਕਰਕੇ ਮੁੜਿਆਵਾਂਗੇ ਫਿਰ ਸਰਕਾਰ ਸਾਡੇ ਨਾਲ ਗੱਲਬਾਤ ਬੈਠੇ ਬੈਠਣਾ ਚਾਹੁੰਦੀ ਹੈ ਮਾਹੌਲ ਰੈਲਾ ਕਰਨ ਵਾਸਤੇ ਪੰਜਾਬ ਦੇ ਲੋਕਾਂ ਦੇ ਹਿੱਤ ਚ ਹੈ ਅਸੀਂ ਸਰਕਾਰ ਨੂੰ ਹੀ ਬੇਨਤੀ ਕਰਾਂਗੇ ਕਿ ਸਰਕਾਰ ਗੱਲਬਾਤ ਬੈਠੇ ਉਹਦੇ ਵਿੱਚ ਮੁੱਖ ਮੰਤਰੀ ਸਾਹਿਬ ਜ਼ਰੂਰ ਆਣ ਫੇਰ ਗੱਲਬਾਤ ਵਿੱਚ ਵੀ ਆਵਾਂਗੇ ਕੋਈ ਰਸਤਾ ਵੀ ਨਿਕਲੇਗਾ ਤੇ ਸਾਰੇ ਆਗੂਆਂ ਨੂੰ ਜਿਹੜੇ ਜੇਲਾਜ ਬੰਦ ਨੇ ਜਾਂ ਗ੍ਰਫਤਾਰ ਕੀਤਾ ਰਿਹਾ ਜਥਾਣੇ ਚ ਬੰਦ ਨੇ ਉਹਨਾਂ ਨੂੰ ਰਿਹਾ ਕਰਕੇ ਜਿਹੜਾ ਉਹਨਾਂ ਦਾ ਸਮਾਨ ਹੈ ਜਿੰਨਾ ਇਧਰ ਉਧਰ ਖਬੇ ਸਜੇ ਹੋਇਆ ਉਹ ਸਾਰਾ ਉਹਨਾਂ ਨੂੰ ਵਾਪਸ ਕੀਤਾ ਜਾਵੇ ਧੰਨਵਾਦ ਸਤਿਕਾਰਯੋਗ ਸਾਥੀਓ 19 ਮਾਰਚ ਵਾਲੇ ਦਿਨ ਸੰਭੂ ਤੇ ਖਨੌਰੀ ਬਾਰਡਰ ਦੇ ਆਗੂਆਂ ਨੂੰ ਤਿੰਰੇ ਮੰਤਰੀਆਂ ਵੱਲੋਂ ਕਿ ਪੰਜਾਬ ਦੇ ਮੰਤਰੀਆਂ ਵੱਲੋਂ ਗੱਲਬਾਤ ਸਿੱਧਾ ਦੇ ਕੇ ਵਾਪਸ ਆਉਂਦਿਆਂ ਨੂੰ ਗ੍ਰਿਫਤਾਰ ਕੀਤਾ ਤੇ ਉਸੇ ਰਾਤ ਸੰਭੂ ਤੇ ਕਨੌਰੀ ਵੱਡਰ ਤੇ ਬੈਠੇ ਲੋਕਾਂ ਨੂੰ ਹਰਾਸਤਨ ਚਲਿਆ ਤੇ ਉਹਨਾਂ ਦੇ ਸਾਧੋ ਸਮਾਨ ਨੂੰ ਖਤਾਨਾਂ ਦੇ ਵਿੱਚ ਸੁੱਟਿਆ ਗਿਆ ਤੇ ਸਮਾਨ ਉੱਥੋਂ ਚੋਰੀ ਵੀ ਕੀਤਾ ਗਿਆ ਤੇ ਇਸ ਹਾਲਤ ਦੇ ਵਿੱਚ ਕੱਲ ਨੂੰ ਉਸ ਪ੍ਰਦਰਸ਼ਨ ਹੋਏ ਉਦੋਂ ਵੀ ਬਹੁਤ ਸਾਰੇ ਆਗੂਆਂ ਨੂੰ ਜਿਹੜੀਆਂ ਸੰਯੁਕਤ ਮੋਰਚੇਆਂ ਕਿੱਥੇ ਬੰਦੀਆਂ ਲਿਆਗੂ ਬੈਠੇ ਛੜਕਾਂ ਤੇ ਆਜ਼ਾਦੀ ਸੀ ਦਫ਼ਤਰਾਂ 'ਚ ਉਹਨਾਂ ਨੂੰ ਵੀ ਚੱਕ ਕੇ ਗ੍ਰਿਫਤਾਰ ਕਰ ਲਿਆ ਗਿਆ ਇਹ 20 ਤਰੀਕ ਦੀ ਘਟਨਾ ਤੇ ਵੀ ਨੂੰ ਹੀ ਪੰਜਾਬ ਸਰਕਾਰ ਨੇ ਸੰਯੁਕਤ ਮੋਰਚੇਆਂ ਜਿੱਥੇ ਬੰਦੀਆਂ ਨੂੰ ਸੱਦਾ ਪੱਤਰ ਗੱਲਬਾਤ ਵਾਸਤੇ ਦਿੱਤਾ ਇਸ ਤੋਂ ਪਹਿਲਾਂ 3 ਮਾਰਚ ਨੂੰ ਮੁੱਖ ਮੰਤਰੀ ਸਾਹਿਬ ਗੱਲਬਾਤ ਅਦਬਚਲੋਂ ਵਾਕ ਆਊਟ ਕਰਕੇ ਚਲੇ ਗਏ। ਯਾਨੀ ਇਹਨਾਂ ਹਾਲਤਾਂ ਦੇ ਵਿੱਚ ਸਵਾਲ ਇਹ ਉੱਠਦਾ ਹੈ ਕਿ ਮੀਟਿੰਗ ਕਰਨੀ ਵਾਜਬ ਹੈ ਕਿ ਨਹੀਂ। ਦਸੇ ਇਹ ਗੱਲ ਸਾਫ਼ ਹੈ ਕਿ ਕਿਸੇ ਵੀ ਗੱਲ ਦਾ ਹੱਲ ਮੀਟਿੰਗ ਤੋਂ ਬਗੈਰ ਨਹੀਂ ਹੋ ਸਕਦਾ। ਮੀਟਿੰਗ ਦੇ ਵਿੱਚ ਮੀਟਿੰਗ ਕਰਨ ਵਾਸਤੇ ਸਰਕਾਰ ਦੀ ਤੇ ਜਨਤਕ ਗਤੀਵਿਧੀਆਂ ਦੇ ਵਿਚਾਲੇ ਮਾਹੌਲ ਰਹਿਣਾ ਹੋਵੇ ਪਹਿਲਾਂ ਇਸ ਗੱਲ ਦੀ ਲੋੜ ਹੈ ਉਦੋਂ ਬਾਅਦ ਮੀਟਿੰਗ ਦੇ ਵਿੱਚ ਬੈਠਿਆ ਜਾ ਸਕਦਾ ਹੈ ਮੁੱਖ ਮੰਤਰੀ ਸਾਹਿਬ ਸਾਰੇ ਪੰਜਾਬ ਦੇ ਲੋਕਾਂ ਦੇ ਮੁੱਖ ਮੰਤਰੀ ਹੈ ਉਹ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋયા ਉਹ ਗੱਲਬਾਤ ਵਿੱਚ ਬੈਠਣ ਤੇ ਜਿੱਥੋਂ ਗੱਲਬਾਤ ਸਾਡੀ ਰੁਕੀ ਹੈ ਉੱਥੋਂ ਗੱਲਬਾਤ ਚਲਾਉਣਾ ਇਹ ਸਾਡੀ ਇੱਛਾ ਹੈ ਇਹ ਸਾਡੀ ਭਾਵਨਾ ਗੱਲਬਾਤ ਵਿੱਚੋਂ ਨਹੀਂ ਭਜਾਇਆ ਜਾ ਸਕਦਾ ਬਹੁਤ ਸਾਰੇ ਲੋਕਾਂ ਦੇ ਸਵਾਲ ਉੱਠਦੇ ਨੇ ਕਿ ਜੇ 19 ਤਰੀਕ ਵਾਲੇ ਗੱਲਬਾਤ ਕਰਨ ਵਾਲਿਆਂ ਨੂੰ ਸਰਕਾਰ ਨੇ ਗ੍ਰਿਫਤਾਰ ਕਰ ਲਿਆ ਜੋ 21 ਤਰੀਕ ਨੂੰ ਗੱਲਬਾਤ ਕਰਨ ਜਾ ਰਹੇ ਨੇ ਕੀ ਗਾਰੰਟੀ ਹੈ ਇਹਨਾਂ ਨੂੰ ਗ੍ਰਿਫਤਾਰ ਨਹੀਂ ਕਰਨਗੇ ਤੇ ਦੂਜੀ ਗੱਲ 21 ਤਰੀਕ ਵਾਲੀ ਮੀਟਿੰਗ ਕਿਸੇ ਤਰ੍ਹਾਂ ਨਹੀਂ ਇਹਨਾਂ ਹਾਲਤਾਂ ਦੇ ਵਿੱਚ ਕਰਨ ਦੀ ਕੋਈ ਤੁਖ ਨਹੀਂ ਬਣਦੀ ਕਿਉਂਕਿ ਅਜੇ ਤਾਂ ਉਹਨਾਂ ਦੇ ਸਮਾਨ ਇੱਕ ਪਲੇ ਦਿਖਾ ਰਹੇ ਨੇ ਸੋਸ਼ਲ ਮੀਡੀਆ ਦੇ ਵਿੱਚ ਇੱਕ ਗਰਾਊਂਡ ਦੇ ਵਿੱਚ ਟਰਾਲੀਆਂ ਉਹਨਾਂ ਦੀਆਂ ਸਿੱਟੀਆਂ ਪਈਆਂ ਨੇ ਸਮਾਨ ਉਹਨਾਂ ਦਾ ਸਿੱਟਿਆ ਪਿਆ ਉਹਨਾਂ ਦੇ ਹਵਾਲੇ ਨਹੀਂ ਕੀਤਾ ਹੈ ਅਜੇ ਇਸ ਗੱਲ ਦਾ ਨਹੀਂ ਪਤਾ ਲੱਗ ਰਿਹਾ ਕਿ ਇਹਨਾਂ ਦੇ ਕਿੰਨੇ ਆਗੂ ਸਾਡੇ ਮੋਰਚਾ ਦੇ ਗ੍ਰਿਫਤਾਰ ਨੇ ਕਿੰਨੇ ਕਿੱਥੇ ਨੇ ਕਿੰਨੀ ਗਿਣਤੀ ਚ ਗ੍ਰਿਫਤਾਰ ਕੀਤਾ ਹੈ ਇਸ ਗੱਲ ਦਾ ਨਹੀਂ ਪਤਾ ਲੱਗ ਰਿਹਾ ਇਹਨਾਂ ਹਾਲਤਾਂ 'ਚ ਮੈਂ ਬੇਨਤੀ ਹੈ ਸਾਰੀਆਂ ਜਥੇਬੰਦੀਆਂ ਨੂੰ ਕਿ ਇਹਨਾਂ ਹਾਲਤਾਂ 'ਚ ਸਰਕਾਰ ਦੇ ਨਾਲ ਮੀਟਿੰਗ ਕਰਦੇ ਕਿਹੇ ਤਰ੍ਹਾਂ ਬਾਦਮ ਨਹੀਂ ਲੱਗਦੀ ਅਸੀਂ ਆਪਣੀ ਜਥੇਬੰਦੀ ਨੂੰ ਫੈਸਲਾ ਕੀਤਾ ਹੈ ਕਿ ਅਸੀਂ ਇਹ ਜਿਹੜੀ ਅੱਜ ਮੀਟਿੰਗ ਹੋ ਰਹੀ ਹੈ 4 ਵਜੇ ਇਹਦਾ ਹਿੱਸਾ ਨਹੀਂ ਬਣਾਂਗੇ ਅਸੀਂ ਚਾਹੁੰਦੇ ਹਾਂ ਕਿ ਮਸਲਾ ਗੱਲਬਾਤ ਨਾਲ ਹੱਲ ਹੋਵੇ ਗੱਲਬਾਤ ਤਾਂ ਕਦੇ ਨਹੀਂ ਭਜਦੇ ਕਰਾਂਗੇ ਸਾਡਾ 26 ਤਰੀਕ ਦਾ ਸੀ ਪ੍ਰੋਗਰਾਮ ਦਿੱਤਾ ਹੈ ਮੁੱਖ ਮੰਤਰੀ ਸਾਹਿਬ ਨੇ ਕਿਹਾ 20 ਹੌਦਾ ਇਹ ਜਮੂਰੀ ਹੱਕ ਹੈ ਤੁਸੀਂ ਆਪਦੇ ਹੱਕ ਦੀ ਵਾਰਤੋਂ ਕਰ ਸਕਦੇ ਤੇ 26 ਤਰੀਕ ਨੂੰ ਸਾਨੂੰ ਕੋਈ ਜਗ੍ਹਾ ਦੇਵੇ ਸਰਕਾਰ ਵੀ ਭਾਈ ਇਸ ਜਗ੍ਹਾ ਤੇ ਤੁਸੀਂ ਆਪਦਾ ਪ੍ਰਦਰਸ਼ਨ ਕਰ ਸਕਦੇ ਹੋ ਅਸੀਂ ਇੱਕ ਦਿਨ ਦਾ ਪ੍ਰਦਰਸ਼ਨ ਕਰਕੇ ਮੁੜਿਆਵਾਂਗੇ ਫਿਰ ਸਰਕਾਰ ਸਾਡੇ ਨਾਲ ਗੱਲਬਾਤ ਬੈਠਣਾ ਚਾਹੁੰਦੀ ਹੈ ਮਾਹੌਲ ਰੈਲਾ ਕਰਨ ਵਾਸਤੇ ਪੰਜਾਬ ਦੇ ਲੋਕਾਂ ਦੇ ਹਿੱਤ ਚ ਹੈ ਅਸੀਂ ਸਰਕਾਰ ਨੂੰ ਹੀ ਬੇਨਤੀ ਕਰਾਂਗੇ ਕਿ ਸਰਕਾਰ ਗੱਲਬਾਤ ਬੈਠੇ ਉਹਦੇ ਵਿੱਚ ਮੁੱਖ ਮੰਤਰੀ ਸਾਹਿਬ ਜ਼ਰੂਰ ਆਣ ਫਿਰ ਗੱਲਬਾਤ ਵਿੱਚ ਵੀ ਆਵਾਂਗੇ ਕੋਈ ਰਸਤਾ ਵੀ ਨਿਕਲੇਗਾ ਤੇ ਸਾਰੇ ਆਗੂਆਂ ਨੂੰ ਜਿਹੜੇ ਜੇਲਾਜ ਬੰਦ ਨੇ ਜਾਂ ਗ੍ਰਫਤਾਰ ਕੀਤਾ ਰਿਹਾ ਜਥਾੜੇ ਚ ਬੰਦ ਨੇ ਉਹਨਾਂ ਨੂੰ ਰਿਹਾ ਕਰਕੇ ਜਿਹੜਾ ਉਹਨਾਂ ਦਾ ਸਮਾਨ ਹੈ ਜਿੰਨਾ ਇਧਰ ਉਧਰ ਖਬੇ ਸਜੇ ਹੋਇਆ ਉਹ ਸਾਰਾ ਉਹਨਾਂ ਨੂੰ ਵਾਪਸ ਕੀਤਾ ਜਾਵੇ ਧੰਨਵਾਦ ਸਤਿਕਾਰਯੋਗ ਸਾਥੀਓ 19 ਮਾਰਚ ਵਾਲੇ ਦਿਨ ਸੰਬੂ ਤੇ ਖਨੌਰੀ ਬਾਰਡਰ ਦੇ ਆਗੂਆਂ ਨੂੰ ਕੇਂਦਰੀ ਮੰਤਰੀਆਂ ਵੱਲੋਂ ਤੇ ਪੰਜਾਬ ਦੇ ਮੰਤਰੀਆਂ ਵੱਲੋਂ ਗੱਲਬਾਤ ਸਿੱਧਾ ਦੇ ਕੇ ਵਾਪਸ ਆਉਂਦਿਆਂ ਨੂੰ ਗ੍ਰਿਫਤਾਰ ਕੀਤਾ ਤੇ ਉਸੇ ਰਾਤ ਸੰਭੂ ਤੇ ਕਨੌਰੀ ਵੱਡ ਤੇ ਬੈਠੇ ਲੋਕਾਂ ਨੂੰ ਹਰਾਸਤ ਚਲਿਆ ਤੇ ਉਹਨਾਂ ਦੇ ਸਾਧੋ ਸਮਾਨ ਨੂੰ ਖਤਾਨਾਂ ਦੇ ਵਿੱਚ ਸੁੱਟਿਆ ਗਿਆ ਤੇ ਸਮਾਨ ਉੱਥੋਂ ਚੋਰੀ ਵੀ ਕੀਤਾ ਗਿਆ ਤੇ ਇਸ ਹਾਲਤ ਦੇ ਵਿੱਚ ਕੱਲ ਨੂੰ ਉਸ ਪ੍ਰਦਰਸ਼ਨ ਹੋਏ ਉਦੋਂ ਵੀ ਬਹੁਤ ਸਾਰੇ ਆਗੂਆਂ ਨੂੰ ਜਿਹੜੀਆਂ ਸੰਯੁਕਤ ਮੋਰਚੇਆਂ ਕਿੱਥੇ ਬੰਦੀਆਂ ਲਿਆਗੂ ਬੈਠੇ ਛੜਕਾਂ ਤੇ ਆਜ਼ਾਦੀ 시 ਦਫ਼ਤਰਾਂ 'ਚ ਉਹਨਾਂ ਨੂੰ ਵੀ ਚੱਕ ਕੇ ਗ੍ਰਿਫਤਾਰ ਕਰ ਲਿਆ ਗਿਆ ਇਹ 20 ਤਰੀਕ ਦੀ ਘਟਨਾ ਤੇ ਵੀ ਨੂੰ ਹੀ ਪੰਜਾਬ ਸਰਕਾਰ ਨੇ ਸੰਯੁਕਤ ਮੋਰਚੇਆਂ ਜਿੱਥੇ ਬੰਦੀਆਂ ਨੂੰ ਸੱਦਾ ਪੱਤਰ ਗੱਲਬਾਤ ਵਾਸਤੇ ਦਿੱਤਾ ਇਸ ਤੋਂ ਪਹਿਲਾਂ 3 ਮਾਰਚ ਨੂੰ ਮੁੱਖ ਮੰਤਰੀ ਸਾਹਿਬ ਗੱਲਬਾਤ ਅਦਬਚਾਨੋ ਵਾਕ ਆਊਟ ਕਰਕੇ ਚਲੇ ਗਏ। ਯਾਨੀ ਇਹਨਾਂ ਹਾਲਤਾਂ ਦੇ ਵਿੱਚ ਸਵਾਲ ਇਹ ਉੱਠਦਾ ਹੈ ਕਿ ਮੀਟਿੰਗ ਕਰਨੀ ਵਾਜਬ ਹੈ ਕਿ ਨਹੀਂ। بس ਇਹ ਗੱਲ ਸਾਫ਼ ਹੈ ਕਿ ਕਿਸੇ ਵੀ ਗੱਲ ਦਾ ਹੱਲ ਮੀਟਿੰਗ ਤੋਂ ਬਿਨਾਂ ਨਹੀਂ ਹੋ ਸਕਦਾ। ਮੀਟਿੰਗ ਦੇ ਵਿੱਚ ਮੀਟਿੰਗ ਕਰਨ ਵਾਸਤੇ ਸਰਕਾਰ ਦੀ ਤੇ ਜਨਤਕ ਗਤੀਵਿਧੀਆਂ ਦੇ ਵਿਚਾਲੇ ਮਾਹੌਲ ਰਹਿਣਾ ਹੋਵੇ ਪਹਿਲਾਂ ਇਸ ਗੱਲ ਦੀ ਲੋੜ ਹੈ ਉਦੋਂ ਬਾਅਦ ਮੀਟਿੰਗ ਦੇ ਵਿੱਚ ਬੈਠਿਆ ਜਾ ਸਕਦਾ ਹੈ ਮੁੱਖ ਮੰਤਰੀ ਸਾਹਿਬ ਸਾਰੇ ਪੰਜਾਬ ਦੇ ਲੋਕਾਂ ਦੇ ਮੁੱਖ ਮੰਤਰੀ ਹੈ ਉਹ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋયા ਉਹ ਗੱਲਬਾਤ ਵਿੱਚ ਬੈਠਣ ਤੇ ਜਿੱਥੋਂ ਗੱਲਬਾਤ ਸਾਡੀ ਰੁਕੀ ਹੈ ਉੱਥੋਂ ਗੱਲਬਾਤ ਚਲਾਉਣਾ ਇਹ ਸਾਡੀ ਇੱਛਾ ਹੈ ਇਹ ਸਾਡੀ ਭਾਵਨਾ ਹੈ ਗੱਲਬਾਤ ਵਿੱਚੋਂ ਨਹੀਂ ਭਜਾਇਆ ਜਾ ਸਕਦਾ ਬਹੁਤ ਸਾਰੇ ਲੋਕਾਂ ਦੇ ਸਵਾਲ ਉੱਠਦੇ ਨੇ ਕਿ ਜੇ 19 ਤਰੀਕ ਵਾਲੇ ਗੱਲਬਾਤ ਕਰਨ ਵਾਲਿਆਂ ਨੂੰ ਸਰਕਾਰ ਨੇ ਗ੍ਰਿਫਤਾਰ ਕਰ ਲਿਆ ਜੋ 21 ਤਰੀਕ ਨੂੰ ਗੱਲਬਾਤ ਕਰਨ ਜਾ ਰਹੇ ਨੇ ਕੀ ਗਾਰੰਟੀ ਹੈ ਇਹਨਾਂ ਨੂੰ ਗ੍ਰਿਫਤਾਰ ਨਹੀਂ ਕਰਨਗੇ ਤੇ ਦੂਜੀ ਗੱਲ 21 ਤਰੀਕ ਵਾਲੀ ਮੀਟਿੰਗ ਕਿਸੇ ਤਰ੍ਹਾਂ ਨਹੀਂ ਇਹਨਾਂ ਹਾਲਤਾਂ ਦੇ ਵਿੱਚ ਕਰਨ ਦੀ ਕੋਈ ਤੁਖ ਨਹੀਂ ਬਣਦੀ ਕਿਉਂਕਿ ਅਜੇ ਤਾਂ ਉਹਨਾਂ ਦੇ ਸਮਾਨ ਇੱਕ ਪਲੇਅ ਦਿਖਾ ਰਹੇ ਨੇ ਸੋਸ਼ਲ ਮੀਡੀਆ ਦੇ ਵਿੱਚ ਇੱਕ ਗਰਾਊਂਡ ਦੇ ਵਿੱਚ ਟਰਾਲੀਆਂ ਉਹਨਾਂ ਦੀਆਂ ਸਿੱਕੀਆਂ ਪਈਆਂ ਨੇ ਸਮਾਨ ਉਹਦਾ ਸਿੱਟਿਆ ਪਿਆ ਉਹਨਾਂ ਨੇ ਹਵਾਲੇ ਨਹੀਂ ਕੀਤਾ ਅਜੇ ਇਸ ਗੱਲ ਦਾ ਨਹੀਂ ਪਤਾ ਲੱਗ ਰਿਹਾ ਕਿ ਇਹਨਾਂ ਦੇ ਕਿੰਨੇ ਆਗੂ ਸਾਡੇ ਮੋਰਚਾ ਦੇ ਗ੍ਰਿਫਤਾਰ ਨੇ ਕਿੰਨੇ ਕਿੱਥੇ ਨੇ ਕਿੰਨੀ ਗਿਣਤੀ ਚ ਗ੍ਰਿਫਤਾਰ ਕੀਤਾ ਹੈ ਇਸ ਕਰਦਾ ਨਹੀਂ ਪਤਾ ਲੱਗ ਰਿਹਾ ਇਹਨਾਂ ਹਾਲਤਾਂ ਚ ਮੈਂ ਬੇਨਤੀ ਹੈ ਸਾਰੀਆਂ ਜਥੇਬੰਦੀਆਂ ਨੂੰ ਕਿ ਇਹਨਾਂ ਹਾਲਤਾਂ ਚ ਸਰਕਾਰ ਦੇ ਨਾਲ ਮੀਟਿੰਗ ਕਰਦੇ ਕਿਹੇ ਤਰ੍ਹਾਂ ਬਾਦਮ ਨਹੀਂ ਲੱਗਦੀ ਅਸੀਂ ਆਪਣੀ ਜਥੇਬੰਦੀ ਨੂੰ ਫੈਸਲਾ ਕੀਤਾ ਹੈ ਕਿ ਅਸੀਂ ਇਹ ਜਿਹੜੀ ਅੱਜ ਮੀਟਿੰਗ ਹੋ ਰਹੀ ਹੈ 4 ਵਜੇ ਇਹਦਾ ਹਿੱਸਾ ਨਹੀਂ ਬਣਾਂਗੇ ਅਸੀਂ ਚਾਹੁੰਦੇ ਹਾਂ ਕਿ ਮਸਲਾ ਗੱਲਬਾਤ ਨਾਲ ਹੱਲ ਹੋਵੇ ਗੱਲਬਾਤ ਤਾਂ ਕਦੇ ਨਹੀਂ ਭਜਦੇ ਕਰਾਂਗੇ ਸਾਡਾ 26 ਤਰੀਕ ਦਾ ਸੀ ਪ੍ਰੋਗਰਾਮ ਦਿੱਤਾ ਹੈ ਮੁੱਖ ਮੰਤਰੀ ਸਾਹਿਬ ਨੇ ਕਿਹਾ ਹੈ ਵੀ ਤੁਹਾਡਾ ਇਹ ਜਮਹੂਰੀ ਹੱਕ ਹੈ ਤੁਸੀਂ ਆਪਦੇ ਹੱਕ ਦੀ ਵਰਤੋਂ ਕਰ ਸਕਦੇ ਤੇ 26 ਤਰੀਕ ਨੂੰ ਸਾਨੂੰ ਕੋਈ ਜਗ੍ਹਾ ਦੇਵੇ ਸਰਕਾਰ ਵੀ ਭਾਈ ਇਸ ਜਗ੍ਹਾ ਤੇ ਤੁਸੀਂ ਆਪਦਾ ਪ੍ਰਦਰਸ਼ਨ ਕਰ ਸਕਦੇ ਹੋ ਅਸੀਂ ਇੱਕ ਦਿਨ ਦਾ ਪ੍ਰਦਰਸ਼ਨ ਕਰਕੇ ਮੁੜ ਆਵਾਂਗੇ ਫਿਰ ਸਰਕਾਰ ਸਾਡੇ ਨਾਲ ਗੱਲਬਾਤ ਬੈਠੇ ਬੈਠਣਾ ਚਾਹੁੰਦੀ ਹੈ ਮਾਹੌਲ ਰੈਲਾ ਕਰਨ ਵਾਸਤੇ ਪੰਜਾਬ ਦੇ ਲੋਕਾਂ ਦੇ ਹਿੱਤ ਚ ਹੈ ਅਸੀਂ ਸਰਕਾਰ ਨੂੰ ਹੀ ਬੇਨਤੀ ਕਰਾਂਗੇ ਕਿ ਸਰਕਾਰ ਗੱਲਬਾਤ ਬੈਠ ਕੇ ਉਹਦੇ ਵਿੱਚ ਮੁੱਖ ਮੰਤਰੀ ਸਾਹਿਬ ਜ਼ਰੂਰ ਆਣ ਫਿਰ ਗੱਲਬਾਤ ਵਿੱਚ ਵੀ ਆਵਾਂਗੇ ਕੋਈ ਰਸਤਾ ਵੀ ਨਿਕਲੇਗਾ ਤੇ ਸਾਰੇ ਆਗੂਆਂ ਨੂੰ ਜਿਹੜੇ ਜੇਲਾ ਚ ਬੰਦ ਨੇ ਜਾਂ ਗ੍ਰਿਫਤਾਰ ਕੀਤਾ ਨੇ ਜਾਂ ਠਾਣੇ ਚ ਬੰਦ ਨੇ ਉਹਨਾਂ ਨੂੰ ਰਿਹਾ ਕਰਕੇ ਜਿਹੜਾ ਉਹਨਾਂ ਦਾ ਸਮਾਨ ਹੈ ਜਿੰਨਾ ਇਧਰ ਉਧਰ ਖੱਬੇ ਸੱਜੇ ਹੋਇਆ ਉਹ ਸਾਰਾ ਉਹਨਾਂ ਨੂੰ ਵਾਪਸ ਕੀਤਾ ਜਾਵੇ ਧੰਨਵਾਦ ਸਤਿਕਾਰਯੋਗ ਸਾਥੀਓ 19 ਮਾਰਚ ਵਾਲੇ ਦਿਨ ਸੰਭੂ ਤੇ ਖਨੌਰੀ ਬਾਡਰ ਦੇ ਆਗਵਾ ਨੂੰ ਕੇਂਦਰੀ ਮੰਤਰੀਆਂ ਵੱਲੋਂ ਤੇ ਪੰਜਾਬ ਦੇ ਮੰਤਰੀਆਂ ਵੱਲੋਂ ਗੱਲਬਾਤ ਸਿੱਧਾ ਦੇ ਕੇ ਵਾਪਸ ਆਉਂਦਿਆਂ ਨੂੰ ਗ੍ਰਿਫਤਾਰ ਕੀਤਾ ਤੇ ਉਸੇ ਰਾਤ ਸੰਭੂ ਤੇ ਕਨੌਰੀ ਬਾਰਡ ਤੇ ਬੈਠੇ ਲੋਕਾਂ ਨੂੰ ਹਰਾਸਤ ਵਿੱਚ ਲਿਆ ਤੇ ਉਹਨਾਂ ਦੇ ਸਾਧੋਂ ਸਮਾਨ ਨੂੰ ਖਤਾਨਾਂ ਦੇ ਵਿੱਚ ਸੁੱਟਿਆ ਗਿਆ ਤੇ ਸਮਾਨ ਉੱਥੋਂ ਚੋਰੀ ਵੀ ਕੀਤਾ ਗਿਆ ਤੇ ਇਸ ਹਾਲਤ ਦੇ ਵਿੱਚ ਕੱਲ੍ਹ ਨੂੰ ਉਸ ਪ੍ਰਦਰਸ਼ਨ ਹੋਏ ਉਦੋਂ ਵੀ ਬਹੁਤ ਸਾਰੇ ਆਗੂਆਂ ਨੂੰ ਜਿਹੜੀਆਂ ਸੰਯੁਕਤ ਮੋਰਚੇ ਜਾਂ ਕਿੱਥੇ ਬੰਦੀਆਂ ਦੇ ਆਗੂ ਬੈਠੇ ਛੜਕਾਂ ਤੇ ਜੀ ਆ ਡੀਸੀ ਦਫ਼ਤਰਾਂ 'ਚ ਉਹਨਾਂ ਨੂੰ ਵੀ ਚੱਕ ਕੇ ਗ੍ਰਿਫਤਾਰ ਕਰ ਲਿਆ ਗਿਆ ਇਹ 20 ਤਰੀਕ ਦੀ ਘਟਨਾ ਤੇ 20 ਨੂੰ ਹੀ ਪੰਜਾਬ ਸਰਕਾਰ ਨੇ ਸੰਯੁਕਤ ਮੋਰਚੇ ਜਿਹੜੀਆਂ ਜਥੇਬੰਦੀਆਂ ਨੂੰ ਸੱਦਾ ਪੱਤਰ ਗੱਲਬਾਤ ਵਾਸਤੇ ਦਿੱਤਾ ਇਸ ਤੋਂ ਪਹਿਲਾਂ 3 ਮਾਰਚ ਨੂੰ ਮੁੱਖ ਮੰਤਰੀ ਸਾਹਿਬ ਗੱਲਬਾਤ ਅਦਬਚਾਨੋ ਵਾਕ ਆਊਟ ਕਰਕੇ ਚਲੇ ਗਏ ਜعنی ਇਹਨਾਂ ਹਾਲਤਾਂ ਦੇ ਵਿੱਚ ਸਵਾਲ ਇਹ ਉੱਠਦਾ ਹੈ ਕਿ ਮੀਟਿੰਗ ਕਰਨੀ ਵਾਜਬ ਹੈ ਕਿ ਨਹੀਂ بس ਇਹ ਗੱਲ ਸਾਫ਼ ਹੈ ਕਿ ਕਿਸੇ ਵੀ ਗੱਲ ਦਾ ਹੱਲ ਮੀਟਿੰਗ ਤੋਂ ਬਿਨਾਂ ਨਹੀਂ ਹੋ ਸਕਦਾ ਮੀਟਿੰਗ ਦੇ ਵਿੱਚ ਮੀਟਿੰਗ ਕਰਨ ਵਾਸਤੇ ਸਰਕਾਰ ਦੀ ਤੇ ਜਨਤਕ ਜਥੇਬੰਦੀਆਂ ਦੇ ਵਿਚਾਲੇ ਮਾਹੌਲ ਰਹਿਣਾ ਹੋਵੇ ਪਹਿਲਾਂ ਇਸ ਗੱਲ ਦੀ ਲੋੜ ਹੈ ਉਦੋਂ ਬਾਅਦ ਮੀਟਿੰਗ ਦੇ ਵਿੱਚ ਬੈਠਿਆ ਜਾ ਸਕਦਾ ਹੈ ਮੁੱਖ ਮੰਤਰੀ ਸਾਹ ਸਾਰੇ ਪੰਜਾਬ ਦੇ ਲੋਕਾਂ ਦੇ ਮੁੱਖ ਮੰਤਰੀ ਹੈ ਉਹ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋયા ਉਹ ਗੱਲਬਾਤ ਵਿੱਚ ਬੈਠਣ ਤੇ ਜਿੱਥੋਂ ਗੱਲਬਾਤ ਸਾਡੀ ਰੁਕੀ ਹੈ ਉੱਥੋਂ ਗੱਲਬਾਤ ਚਲਾਉਣ ਇਹ ਸਾਡੀ ਇੱਛਾ ਹੈ ਇਹ ਸਾਡੀ ਭਾਵਨਾ ਗੱਲਬਾਤ ਵੀ ਤੂੰ ਨਹੀਂ ਪਹਜਿਆ ਜਾ ਸਕਦਾ ਬਹੁਤ ਸਾਰੇ ਲੋਕਾਂ ਦੇ ਸਵਾਲ ਉੱਠਦੇ ਨੇ ਕਿ ਜੇ 19 ਤਰੀਕ ਵਾਲੇ ਗੱਲਬਾਤ ਕਰਨ ਵਾਲਿਆਂ ਨੂੰ ਸਰਕਾਰ ਨੇ ਗ੍ਰਿਫਤਾਰ ਕਰ ਲਿਆ ਜੋ 21 ਤਰੀਕ ਨੂੰ ਗੱਲਬਾਤ ਕਰਨ ਜਾ ਰਹੇ ਨੇ ਕੀ ਗਾਰੰਟੀ ਹੈ ਵੀ ਇਹਨਾਂ ਨੂੰ ਗ੍ਰਿਫਤਾਰ ਨਹੀਂ ਕਰਨਗੇ ਤੇ ਦੂਜੀ ਗੱਲ 21 ਤਰੀਕ ਵਾਲੀ ਮੀਟਿੰਗ ਕਿਸੇ ਤਰ੍ਹਾਂ ਨਹੀਂ ਇਹਨਾਂ ਹਾਲਤਾਂ ਦੇ ਵਿੱਚ ਕਰਨ ਦੀ ਕੋਈ ਤੁਖ ਨਹੀਂ ਬਣਦੀ ਕਿਉਂਕਿ ਅਜੇ ਤਾਂ ਉਹਨਾਂ ਦੇ ਸਮਾਨ ਇੱਕ ਪਲੇ ਦਿਖਾ ਰਹੇ ਨੇ ਸੋਸ਼ਲ ਮੀਡੀਆ ਦੇ ਵਿੱਚ ਇੱਕ ਗਰਾਊਂਡ ਦੇ ਵਿੱਚ ਟਰਾਲੀਆਂ ਉਹਨਾਂ ਦੀਆਂ ਸਿੱਕੀਆਂ ਪਈਆਂ ਨੇ ਸਮਾਨ ਉਹਦਾ ਸਿੱਟਿਆ ਪਿਆ ਉਹਨਾਂ ਨੇ ਹਵਾਲੇ ਨਹੀਂ ਕੀਤਾ ਅਜੇ ਇਸ ਗੱਲ ਦਾ ਨਹੀਂ ਪਤਾ ਲੱਗ ਰਿਹਾ ਕਿ ਇਹਨਾਂ ਦੇ ਕਿੰਨੇ ਆਗੂ ਸਾਡੇ ਮੋਰਚਾ ਦੇ ਗ੍ਰਿਫਤਾਰ ਨੇ ਕਿੰਨੇ ਕਿੱਥੇ ਨੇ ਕਿੰਨੀ ਗਿਣਤੀ ਚ ਗ੍ਰਿਫਤਾਰ ਕੀਤਾ ਹੈ ਇਸ ਗੱਲ ਦਾ ਨਹੀਂ ਪਤਾ ਲੱਗ ਰਿਹਾ ਇਹਨਾਂ ਹਾਲਤਾਂ 'ਚ ਮੈਂ ਬੇਨਤੀ ਹੈ ਸਾਲੀਆਂ ਜਥੇਬੰਦੀਆਂ ਨੂੰ ਕਿ ਇਹਨਾਂ ਹਾਲਤਾਂ 'ਚ ਸਰਕਾਰ ਦੇ ਨਾਲ ਮੀਟਿੰਗ ਕਰਦੇ ਕਿਹੇ ਤਰ੍ਹਾਂ ਬਾਜਬ ਨਹੀਂ ਲੱਗਦੀ ਅਸੀਂ ਆਪਣੀ ਜਥੇਬੰਦੀ ਨੂੰ ਫੈਸਲਾ ਕੀਤਾ ਹੈ ਕਿ ਅਸੀਂ ਇਹ ਜਿਹੜੀ ਅੱਜ ਮੀਟਿੰਗ ਹੋ ਰਹੀ ਹੈ 4 ਵਜੇ ਇਹਦਾ ਹਿੱਸਾ ਨਹੀਂ ਬਣਾਂਗੇ ਅਸੀਂ ਚਾਹੁੰਦੇ ਹਾਂ ਕਿ ਮਸਲਾ ਗੱਲਬਾਤ ਨਾਲ ਹੱਲ ਹੋਵੇ ਗੱਲਬਾਤ ਤਾਂ ਕਦੇ ਨਹੀਂ ਭਜਦੇ ਕਰਾਂਗੇ ਸਾਡਾ 26 ਤਰੀਕ ਦਾ ਸੀ ਪ੍ਰੋਗਰਾਮ ਦਿੱਤਾ ਹੈ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਤੁਹਾਡਾ ਇਹ ਜਮਹੂਰੀ ਹੱਕ ਹੈ ਤੁਸੀਂ ਆਪਦੇ ਹੱਕ ਦੀ ਵਰਤੋਂ ਕਰ ਸਕਦੇ ਤੇ 26 ਤਰੀਕ ਨੂੰ ਸਾਨੂੰ ਕੋਈ ਜਗ੍ਹਾ ਦੇਵੇ ਸਰਕਾਰ ਵੀ ਭਾਈ ਐਸ ਜਗ੍ਹਾ ਤੇ ਤੁਸੀਂ ਆਪਦਾ ਪ੍ਰਦਰਸ਼ਨ ਕਰ ਸਕਦੇ ਹੋ ਅਸੀਂ ਇੱਕ ਦਿਨ ਦਾ ਪ੍ਰਦਰਸ਼ਨ ਕਰਕੇ ਮੁੜਿਆਵਾਂਗੇ ਫਿਰ ਸਰਕਾਰ ਸਾਡੇ ਨਾਲ ਗੱਲਬਾਤ ਬੈਠਣਾ ਚਾਹੁੰਦੀ ਹੈ ਮਾਹੌਲ ਰੈਲਾ ਕਰਨ ਵਾਸਤੇ ਪੰਜਾਬ ਦੇ ਲੋਕਾਂ ਦੇ ਹਿੱਤ ਚ ਹੈ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਾਂਗੇ ਕਿ ਸਰਕਾਰ ਗੱਲਬਾਤ ਬੈਠੇ ਉਹਦੇ ਵਿੱਚ ਮੁੱਖ ਮੰਤਰੀ ਸਾਹਿਬ ਜ਼ਰੂਰ ਆਣ ਫਿਰ ਗੱਲਬਾਤ ਵਿੱਚ ਵੀ ਆਵਾਂਗੇ ਕੋਈ ਰਸਤਾ ਵੀ ਨਿਕਲੇਗਾ ਤੇ ਸਾਰੇ ਆਗੂਆਂ ਨੂੰ ਜਿਹੜੇ ਜੇਲਾ ਚ ਬੰਦ ਨੇ ਜਾਂ ਗ੍ਰਿਫਤਾਰ ਕੀਤਾ ਨੇ ਜਾਂ ਠਾਣੇ ਚ ਬੰਦ ਨੇ ਉਹਨਾਂ ਨੂੰ ਰਿਹਾ ਕਰਕੇ ਜਿਹੜਾ ਉਹਨਾਂ ਦਾ ਸਮਾਨ ਹੈ ਜਿੰਨਾ ਇਧਰ ਉਧਰ ਖੱਬੇ ਸੱਜੇ ਹੋਇਆ ਉਹ ਸਾਰਾ ਉਹਨਾਂ ਨੂੰ ਵਾਪਸ ਕੀਤਾ ਜਾਵੇ ਧੰਨਵਾਦ ਸਤਿਕਾਰਯੋਗ ਸਾਥੀਓ 19 ਮਾਰਚ ਵਾਲੇ ਦਿਨ ਸੰਭੂ ਤੇ ਖਨੌਰੀ ਬਾਰਡਰ ਦੇ ਆਗੂਆਂ ਨੂੰ ਤੰਦਰੀ ਮੰਤਰੀਆਂ ਵੱਲੋਂ ਤੇ ਪੰਜਾਬ ਦੇ ਮੰਤਰੀਆਂ ਵੱਲੋਂ ਗੱਲਬਾਤ ਸਿੱਧਾ ਦੇ ਕੇ ਵਾਪਸ ਆਉਂਦਿਆਂ ਨੂੰ ਗ੍ਰਿਫਤਾਰ ਕੀਤਾ ਤੇ ਉਸੇ ਰਾਤ ਸੰਭੂ ਤੇ ਕਨੌਰੀ ਵੱਡ ਤੇ ਬੈਠੇ ਲੋਕਾਂ ਨੂੰ ਹਰਾਸਤ ਚਲਿਆ ਤੇ ਉਹਨਾਂ ਦੇ ਸਾਧੋ ਸਮਾਨ ਨੂੰ ਖਤਾਨਾਂ ਦੇ ਵਿੱਚ ਸੁੱਟਿਆ ਗਿਆ ਤੇ ਸਮਾਨ ਉੱਥੋਂ ਚੋਰੀ ਵੀ ਕੀਤਾ ਗਿਆ ਤੇ ਇਸ ਹਾਲਤ ਦੇ ਵਿੱਚ ਕੱਲ ਨੂੰ ਉਸ ਪ੍ਰਦਰਸ਼ਨ ਹੋਏ ਉਦੋਂ ਵੀ ਬਹੁਤ ਸਾਰੇ ਆਗੂਆਂ ਨੂੰ ਜਿਹੜੀਆਂ ਸੰਯੁਕਤ ਮੋਰਚੇਆਂ ਕਿੱਥੇ ਬੰਦੀਆਂ ਲਿਆਗੂ ਬੈਠੇ ਛੜਕਾਂ ਤੇ ਆਜ਼ਾਦੀ 시 ਦਫ਼ਤਰਾਂ 'ਚ ਉਹਨਾਂ ਨੂੰ ਵੀ ਚੱਕ ਕੇ ਗ੍ਰਿਫਤਾਰ ਕਰ ਲਿਆ ਗਿਆ ਇਹ 20 ਤਰੀਕ ਦੀ ਘਟਨਾ ਤੇ 20 ਨੂੰ ਹੀ ਪੰਜਾਬ ਸਰਕਾਰ ਨੇ ਸੰਯੁਕਤ ਮੋਰਚੇ ਜਿਹੜੀਆਂ ਜਥੇਬੰਦੀਆਂ ਨੂੰ ਸੱਦਾ ਪੱਤਰ ਗੱਲਬਾਤ ਵਾਸਤੇ ਦਿੱਤਾ ਇਸ ਤੋਂ ਪਹਿਲਾਂ 3 ਮਾਰਚ ਨੂੰ ਮੁੱਖ ਮੰਤਰੀ ਸਾਹਿਬ ਗੱਲਬਾਤ ਅਦਬ ਵਿਚਾਲੋਂ ਵਾਕ ਆਊਟ ਕਰਕੇ ਚਲੇ ਗਏ। ਯਾਨੀ ਇਹਨਾਂ ਹਾਲਤਾਂ ਦੇ ਵਿੱਚ ਸਵਾਲ ਇਹ ਉੱਠਦਾ ਹੈ ਕਿ ਮੀਟਿੰਗ ਕਰਨੀ ਵਾਜਬ ਹੈ ਕਿ ਨਹੀਂ। بس ਇਹ ਗੱਲ ਸਾਫ਼ ਹੈ ਕਿ ਕਿਸੇ ਵੀ ਗੱਲ ਦਾ ਹੱਲ ਮੀਟਿੰਗ ਤੋਂ ਬਿਨਾਂ ਨਹੀਂ ਹੋ ਸਕਦਾ। ਮੀਟਿੰਗ ਦੇ ਵਿੱਚ ਮੀਟਿੰਗ ਕਰਨ ਵਾਸਤੇ ਸਰਕਾਰ ਦੀ ਤੇ ਜਨਤਕ ਜਥੇਬੰਦੀਆਂ ਦੇ ਵਿਚਾਲੇ ਮਾਹੌਲ ਰਹਿਣਾ ਹੋਵੇ ਪਹਿਲਾਂ ਇਸ ਗੱਲ ਦੀ ਲੋੜ ਹੈ ਉਦੋਂ ਬਾਅਦ ਮੀਟਿੰਗ ਦੇ ਵਿੱਚ ਬੈਠਿਆ ਜਾ ਸਕਦਾ ਹੈ ਮੁੱਖ ਮੰਤਰੀ ਸਾਹਿਬ ਸਾਰੇ ਪੰਜਾਬ ਦੇ ਲੋਕਾਂ ਦੇ ਮੁੱਖ ਮੰਤਰੀ ਹੈ ਉਹ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋયા ਉਹ ਗੱਲਬਾਤ ਵਿੱਚ ਬੈਠਣ ਤੇ ਜਿੱਥੋਂ ਗੱਲਬਾਤ ਸਾਡੀ ਰੁਕੀ ਹੈ ਉੱਥੋਂ ਗੱਲਬਾਤ ਚਲਾਉਣਾ ਇਹ ਸਾਡੀ ਇੱਛਾ ਹੈ ਇਹ ਸਾਡੀ ਭਾਵਨਾ ਗੱਲਬਾਤ ਵਿੱਚੋਂ ਨਹੀਂ ਭਜਾਇਆ ਜਾ ਸਕਦਾ ਬਹੁਤ ਸਾਰੇ ਲੋਕਾਂ ਦੇ ਸਵਾਲ ਉੱਠਦੇ ਨੇ ਕਿ ਜੇ 19 ਤਰੀਕ ਵਾਲੇ ਗੱਲਬਾਤ ਕਰਨ ਵਾਲਿਆਂ ਨੂੰ ਸਰਕਾਰ ਨੇ ਗ੍ਰਿਫਤਾਰ ਕਰ ਲਿਆ ਜੋ 21 ਤਰੀਕ ਨੂੰ ਗੱਲਬਾਤ ਕਰਨ ਜਾ ਰਹੇ ਨੇ ਕੀ ਗਾਰੰਟੀ ਹੈ ਇਹਨਾਂ ਨੂੰ ਗ੍ਰਿਫਤਾਰ ਨਹੀਂ ਕਰਨਗੇ ਤੇ ਦੂਜੀ ਗੱਲ 21 ਤਰੀਕ ਵਾਲੀ ਮੀਟਿੰਗ ਕਿਸੇ ਤਰ੍ਹਾਂ ਇਹਨਾਂ ਹਾਲਤਾਂ ਦੇ ਵਿੱਚ ਕਰਨ ਦੀ ਕੋਈ ਤੁਖ ਨਹੀਂ ਬਣਦੀ ਕਿਉਂਕਿ ਅਜੇ ਤਾਂ ਉਹਨਾਂ ਦੇ ਸਮਾਨ ਇੱਕ ਪਲੇਅ ਦਿਖਾ ਰਹੇ ਨੇ ਸੋਸ਼ਲ ਮੀਡੀਆ ਦੇ ਵਿੱਚ ਇੱਕ ਗਰਾਊਂਡ ਦੇ ਵਿੱਚ ਟਰਾਲੀਆਂ ਉਹਨਾਂ ਦੀਆਂ ਸਿੱਟੀਆਂ ਪਈਆਂ ਨੇ ਸਮਾਨ ਉਹਨਾਂ ਦਾ ਸਿੱਟਿਆ ਪਿਆ ਉਹਨਾਂ ਦੇ ਹਵਾਲੇ ਨਹੀਂ ਕੀਤਾ ਹੈ ਅਜੇ ਇਸ ਗੱਲ ਦਾ ਨਹੀਂ ਪਤਾ ਲੱਗ ਰਿਹਾ ਕਿ ਇਹਨਾਂ ਦੇ ਕਿੰਨੇ ਆਗੂ ਸਾਡੇ ਮੋਰਚਾ ਦੇ ਗ੍ਰਿਫਤਾਰ ਨੇ ਕਿੰਨੇ ਕਿੱਥੇ ਨੇ ਕਿੰਨੀ ਗਿਣਤੀ ਚ ਗ੍ਰਿਫਤਾਰ ਕੀਤਾ ਹੈ ਇਸ ਗੱਲ ਦਾ ਨਹੀਂ ਪਤਾ ਲੱਗ ਰਿਹਾ ਇਹਨਾਂ ਹਾਲਤਾਂ 'ਚ ਮੈਂ ਬੇਨਤੀ ਹੈ ਸਾਰੀਆਂ ਜਥੇਬੰਦੀਆਂ ਨੂੰ ਕੀ ਨਾ ਹਾਲਤਾਂ ਤੇ ਸਰਕਾਰ ਦੇ ਨਾਲ ਮੀਟਿੰਗ ਕਰ ਲਈ ਕਿਹੇ ਤਰ੍ਹਾਂ ਬਾਦਮ ਨਹੀਂ ਲੱਗਦੀ ਅਸੀਂ ਆਪਣੀ ਕਥੀ ਬੰਦੀ ਨੂੰ ਫੈਸਲਾ ਕੀਤਾ ਹੈ ਕਿ ਅਸੀਂ ਇਹ ਜਿਹੜੀ ਅੱਜ ਮੀਟਿੰਗ ਹੋ ਰਹੀ ਹੈ 4 ਵਜੇ ਇਹਦਾ ਹਿੱਸਾ ਨਹੀਂ ਬਣਾਂਗੇ ਅਸੀਂ ਚਾਹੁੰਦੇ ਹਾਂ ਕਿ ਮਸਲਾ ਗੱਲਬਾਤ ਨਾਲ ਹੱਲ ਹੋਵੇ ਗੱਲਬਾਤੋਂ ਕਦੇ ਨਹੀਂ ਭਜਦੇ ਕਰਾਂਗੇ ਸਾਡਾ 26 ਤਰੀਕ ਦਾ ਅਸੀਂ ਪ੍ਰੋਗਰਾਮ ਦਿੱਤਾ ਹੈ ਮੁੱਖ ਮੰਤਰੀ ਸਾਹਿਬ ਨੇ ਕਿਹਾ ਹੈ ਵੀ ਸੋਡਾ ਇਹ ਜੋ ਮੂਰੀ ਹੱਕ ਹੈ ਤੁਸੀਂ ਆਪਦੇ ਹੱਕ ਦੀ ਵਰਤੋਂ ਕਰ ਸਕਦੇ ਤੇ ਜੇ ਵੀ ਤਰੀਕ ਨੂੰ ਸਾਨੂੰ ਕੋਈ ਜਗਾ ਦੇਵੇ ਸਰਕਾਰ ਵੀ ਭਾਈ ਐਸ ਜਗਾ ਤੇ ਤੁਸੀਂ ਆਪਦਾ ਪ੍ਰਦਰਸ਼ਨ ਕਰ ਸਕਦੇ ਹੋ ਅਸੀਂ ਇੱਕ ਦਿਨ ਦਾ ਪ੍ਰਦਰਸ਼ਨ ਕਰਕੇ ਮੁੜਿਆਵਾਂਗੇ ਫਿਰ ਸਰਕਾਰ ਸਾਡੇ ਨਾਲ ਗੱਲਬਾਤ ਬੈਠੇ ਬੈਠਣਾ ਚਾਹੁੰਦੀ ਹੈ ਮਾਹੌਲ ਰੈਲਾ ਕਰਨ ਵਾਸਤੇ ਪੰਜਾਬ ਦੇ ਲੋਕਾਂ ਦੇ ਹਿੱਤ ਚ ਹੈ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਾਂਗੇ ਕਿ ਸਰਕਾਰ ਗੱਲਬਾਤ ਬੈਠੇ ਉਹਦੇ ਵਿੱਚ ਮੁੱਖ ਮੰਤਰੀ ਸਾਹਿਬ ਜ਼ਰੂਰ ਆਣ ਫਿਰ ਗੱਲਬਾਤ ਵਿੱਚ ਵੀ ਆਵਾਂਗੇ ਕੋਈ ਰਸਤਾ ਵੀ ਨਿਕਲੇਗਾ ਤੇ ਸਾਰੇ ਆਗੂਆਂ ਨੂੰ ਜਿਹੜੇ ਜੇਲਾਜ ਬੰਦ ਨੇ ਜਾਂ ਗ੍ਰਿਫਤਾਰ ਕੀਤਾ ਰਿਹਾ ਜਾਂ ਥਾਣੇ 'ਚ ਬੰਦ ਨੇ ਉਹਨਾਂ ਨੂੰ ਰਿਹਾ ਕਰਕੇ ਜਿਹੜਾ ਉਹਨਾਂ ਦਾ ਸਮਾਨ ਹੈ ਜਿੰਨਾ ਇਧਰ ਉਧਰ ਖਬੇ ਸਜੇ ਹੋਇਆ ਉਹ ਸਾਰਾ ਉਹਨਾਂ ਨੂੰ ਵਾਪਸ ਕੀਤਾ ਜਾਵੇ ਧੰਨਵਾਦ ਸਤਿਕਾਰਯੋਗ ਸਾਥੀਓ 19 ਮਾਰਚ ਵਾਲੇ ਦਿਨ ਸੰਭੂ ਤੇ ਖਨੌਰੀ ਬਾਰਡਰ ਦੇ ਆਗੂਆਂ ਨੂੰ ਤਿੰਰੇ ਮੰਤਰੀਆਂ ਵੱਲੋਂ ਤੇ ਪੰਜਾਬ ਦੇ ਮੰਤਰੀਆਂ ਵੱਲੋਂ ਗੱਲਬਾਤ ਸਿੱਧਾ ਦੇ ਕੇ ਵਾਪਸ ਆਉਂਦਿਆਂ ਨੂੰ ਗ੍ਰਿਫਤਾਰ ਕੀਤਾ ਤੇ ਉਸੇ ਰਾਤ ਸੰਭੂ ਤੇ ਕਨੌਰੀ ਵੱਡ ਤੇ ਬੈਠੇ ਲੋਕਾਂ ਨੂੰ ਹਰਾਸਤ ਚਲਿਆ ਤੇ ਉਹਨਾਂ ਦੇ ਸਾਧੋ ਸਮਾਨ ਨੂੰ ਖਤਾਨਾਂ ਦੇ ਵਿੱਚ ਸੁੱਟਿਆ ਗਿਆ ਤੇ ਸਮਾਨ ਉੱਥੋਂ ਚੋਰੀ ਵੀ ਕੀਤਾ ਗਿਆ ਤੇ ਇਸ ਹਾਲਤ ਦੇ ਵਿੱਚ ਕੱਲ ਨੂੰ ਉਸ ਪ੍ਰਦਰਸ਼ਨ ਹੋਏ ਉਦੋਂ ਵੀ ਬਹੁਤ ਸਾਰੇ ਆਗੂਆਂ ਨੂੰ ਜਿਹੜੀਆਂ ਸੰਯੁਕਤ ਮੋਰਚੇ ਜਾਂ ਕਿਥੇ ਬੰਦੀਆਂ ਲਿਆ ਆਗੂ ਬੈਠੇ ਛੜਕਾਂ ਤੇ ਆਜ਼ਾਦੀ ਸੀ ਦਫ਼ਤਰਾਂ 'ਚ ਉਹਨਾਂ ਨੂੰ ਵੀ ਚੱਕ ਕੇ ਗ੍ਰਿਫਤਾਰ ਕਰ ਲਿਆ ਗਿਆ ਇਹ 20 ਤਰੀਕ ਦੀ ਘਟਨਾ ਤੇ ਵੀ ਉਹ ਹੀ ਪੰਜਾਬ ਸਰਕਾਰ ਨੇ ਸੰਯੁਕਤ ਮੋਰਚੇ ਦੇ ਜਾਂ ਜਥੇਬੰਦੀਆਂ ਨੂੰ ਸੱਦਾ ਪੱਤਰ ਗੱਲਬਾਤ ਵਾਸਤੇ ਦਿੱਤਾ ਇਸ ਤੋਂ ਪਹਿਲਾਂ 3 ਮਾਰਚ ਨੂੰ ਮੁੱਖ ਮੰਤਰੀ ਸਾਹਿਬ ਗੱਲਬਾਤ ਅਦਬਚਾਰ ਨੂੰ ਵਾਕ ਆਊਟ ਕਰਕੇ ਚਲੇ ਗਏ। ਯਾਨੀ ਇਹਨਾਂ ਹਾਲਤਾਂ ਦੇ ਵਿੱਚ ਸਵਾਲ ਇਹ ਉੱਠਦਾ ਹੈ ਕਿ ਮੀਟਿੰਗ ਕਰਨੀ ਵਾਜਬ ਹੈ ਕਿ ਨਹੀਂ। بس ਇਹ ਗੱਲ ਸਾਫ਼ ਹੈ ਕਿ ਕਿਸੇ ਵੀ ਗੱਲ ਦਾ ਹੱਲ ਮੀਟਿੰਗ ਤੋਂ ਬਿਨਾਂ ਨਹੀਂ ਹੋ ਸਕਦਾ। ਮੀਟਿੰਗ ਦੇ ਵਿੱਚ ਮੀਟਿੰਗ ਕਰਨ ਵਾਸਤੇ ਸਰਕਾਰ ਦੀ ਤੇ ਜਨਤਕ ਗਤੀਵਿਧੀਆਂ ਦੇ ਵਿਚਾਲੇ ਮਾਹੌਲ ਰਹਿਣਾ ਹੋਵੇ ਪਹਿਲਾਂ ਇਸ ਗੱਲ ਦੀ ਲੋੜ ਹੈ ਉਦੋਂ ਬਾਅਦ ਮੀਟਿੰਗ ਦੇ ਵਿੱਚ ਬੈਠਿਆ ਜਾ ਸਕਦਾ ਹੈ ਮੁੱਖ ਮੰਤਰੀ ਸਾਹਿਬ ਸਾਰੇ ਪੰਜਾਬ ਦੇ ਲੋਕਾਂ ਦੇ ਮੁੱਖ ਮੰਤਰੀ ਹੈ ਉਹ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋયા ਉਹ ਗੱਲਬਾਤ ਵਿੱਚ ਬੈਠਣ ਤੇ ਜਿੱਥੋਂ ਗੱਲਬਾਤ ਸਾਡੀ ਰੁਕੀ ਹੈ ਉੱਥੋਂ ਗੱਲਬਾਤ ਚਲਾਉਣਾ ਇਹ ਸਾਡੀ ਇੱਛਾ ਹੈ ਇਹ ਸਾਡੀ ਭਾਵਨਾ ਗੱਲਬਾਤ ਵਿੱਚੋਂ ਨਹੀਂ ਭਜਾਇਆ ਜਾ ਸਕਦਾ ਬਹੁਤ ਸਾਰੇ ਲੋਕਾਂ ਦੇ ਸਵਾਲ ਉੱਠਦੇ ਨੇ ਕਿ ਜੇ 19 ਤਰੀਕ ਵਾਲੇ ਗੱਲਬਾਤ ਕਰਨ ਵਾਲਿਆਂ ਨੂੰ ਸਰਕਾਰ ਨੇ ਗ੍ਰਿਫਤਾਰ ਕਰ ਲਿਆ ਜੋ 21 ਤਰੀਕ ਨੂੰ ਗੱਲਬਾਤ ਕਰਨ ਜਾ ਰਹੇ ਨੇ ਕੀ ਗਾਰੰਟੀ ਹੈ ਇਹਨਾਂ ਨੂੰ ਗ੍ਰਿਫਤਾਰ ਨਹੀਂ ਕਰਨਗੇ ਤੇ ਦੂਜੀ ਗੱਲ 21 ਤਰੀਕ ਵਾਲੀ ਮੀਟਿੰਗ ਕਿਸੇ ਤਰ੍ਹਾਂ ਨਹੀਂ ਇਹਨਾਂ ਹਾਲਤਾਂ ਦੇ ਵਿੱਚ ਕਰਨ ਦੀ ਕੋਈ ਤੁਖ ਨਹੀਂ ਬਣਦੀ ਕਿਉਂਕਿ ਅਜੇ ਤਾਂ ਉਹਨਾਂ ਦੇ ਸਮਾਨ ਇੱਕ ਪਲੇ ਦਿਖਾ ਰਹੇ ਨੇ ਸੋਸ਼ਲ ਮੀਡੀਆ ਦੇ ਵਿੱਚ ਇੱਕ ਗਰਾਊਂਡ ਦੇ ਵਿੱਚ ਟਰਾਲੀਆਂ ਉਹਨਾਂ ਦੀਆਂ ਸਿੱਟੀਆਂ ਪਈਆਂ ਨੇ ਸਮਾਨ ਉਹਨਾਂ ਦਾ ਸਿੱਟਿਆ ਪਿਆ ਉਹਨਾਂ ਨੇ ਹਵਾਲੇ ਨਹੀਂ ਕੀਤਾ ਅਜੇ ਇਸ ਗੱਲ ਦਾ ਨਹੀਂ ਪਤਾ ਲੱਗ ਰਿਹਾ ਕਿ ਇਹਨਾਂ ਦੇ ਕਿੰਨੇ ਆਗੂ ਸਾਡੇ ਮੋਰਚਾ ਦੇ ਗ੍ਰਿਫਤਾਰ ਨੇ ਕਿੰਨੇ ਕਿੱਥੇ ਨੇ ਕਿੰਨੀ ਗਿਣਤੀ ਚ ਗ੍ਰਿਫਤਾਰ ਕੀਤਾ ਹੈ ਇਸ ਗੱਲ ਦਾ ਨਹੀਂ ਪਤਾ ਲੱਗ ਰਿਹਾ ਇਹਨਾਂ ਹਾਲਤਾਂ 'ਚ ਮੈਂ ਬੇਨਤੀ ਹੈ ਸਾਡੀਆਂ ਜਥੇਬੰਦੀਆਂ ਨੂੰ ਕਿ ਇਹਨਾਂ ਹਾਲਤਾਂ 'ਚ ਸਰਕਾਰ ਦੇ ਨਾਲ ਮੀਟਿੰਗ ਕਰਦੇ ਕਿਸੇ ਤਰ੍ਹਾਂ ਬਾਜਬ ਨਹੀਂ ਲੱਗਦੀ ਅਸੀਂ ਆਪਣੀ ਜਥੇਬੰਦੀ ਨੂੰ ਫੈਸਲਾ ਕੀਤਾ ਹੈ ਕਿ ਅਸੀਂ ਇਹ ਜਿਹੜੀ ਅੱਜ ਮੀਟਿੰਗ ਹੋ ਰਹੀ ਹੈ 4 ਵਜੇ ਇਹਦਾ ਹਿੱਸਾ ਨਹੀਂ ਬਣਾਂਗੇ ਅਸੀਂ ਚਾਹੁੰਦੇ ਹਾਂ ਕਿ ਮਸਲਾ ਗੱਲਬਾਤ ਨਾਲ ਹੱਲ ਹੋਵੇ ਗੱਲਬਾਤ ਤੂੰ ਕਦੇ ਨਹੀਂ ਭਾਜਦੇ ਕਰਾਂਗੇ ਸਾਡਾ 26 ਤਰੀਕ ਦਾ ਸੀ ਪ੍ਰੋਗਰਾਮ ਦਿੱਤਾ ਹੈ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਤੁਹਾਡਾ ਇਹ ਜਮਹੂਰੀ ਹੱਕ ਹੈ ਤੁਸੀਂ ਆਪਦੇ ਹੱਕ ਦੀ ਵਰਤੋਂ ਕਰ ਸਕਦੇ ਤੇ 26 ਤਰੀਕ ਨੂੰ ਸਾਨੂੰ ਕੋਈ ਜਗ੍ਹਾ ਦੇਵੇ ਸਰਕਾਰ ਵੀ ਭਾਈ ਐਸ ਜਗ੍ਹਾ ਤੇ ਤੁਸੀਂ ਆਪਦਾ ਪ੍ਰਦਰਸ਼ਨ ਕਰ ਸਕਦੇ ਹੋ ਅਸੀਂ ਇੱਕ ਦਿਨ ਦਾ ਪ੍ਰਦਰਸ਼ਨ ਕਰਕੇ ਮੁੜ ਆਵਾਂਗੇ ਫਿਰ ਸਰਕਾਰ ਸਾਡੇ ਨਾਲ ਗੱਲਬਾਤ ਬੈਠੇ ਬੈਠਣਾ ਚਾਹੁੰਦੇ ਐ ਮਾਹੌਲ ਰੈਲਾ ਕਰਨ ਵਾਸਤੇ ਪੰਜਾਬ ਦੇ ਲੋਕਾਂ ਦੇ ਹਿੱਤ ਚ ਐ ਅਸੀਂ ਸਰਕਾਰ ਨੂੰ ਹੀ ਬੇਨਤੀ ਕਰਾਂਗੇ ਕਿ ਸਰਕਾਰ ਗੱਲਬਾਤ ਬੈਠੇ ਉਹਦੇ ਵਿੱਚ ਮੁੱਖ ਮੰਤਰੀ ਸਾਹਿਬ ਜ਼ਰੂਰ ਆਣ ਫੇਰ ਗੱਲਬਾਤ ਵਿੱਚ ਵੀ ਆਵਾਂਗੇ ਕੋਈ ਰਸਤਾ ਵੀ ਨਿਕਲੇਗਾ ਤੇ ਸਾਰੇ ਆਗੂਆਂ ਨੂੰ ਜਿਹੜੇ ਜੇਲਾਜ ਬੰਦ ਨੇ ਜਾਂ ਗ੍ਰਿਫਤਾਰ ਕੀਤੇ ਨੇ ਜਾਂ ਥਾਣੇ ਤੇ ਬੰਦ ਨੇ ਉਹਨਾਂ ਨੂੰ ਰਿਹਾ ਕਰਕੇ ਜਿਹੜਾ ਉਹਨਾਂ ਦਾ ਸਮਾਨ ਹੈ ਜਿੰਨਾ ਇਧਰ ਉਧਰ ਖਬੇ ਸਜੇ ਹੋਇਆ ਉਹ ਸਾਰਾ ਉਹਨਾਂ ਨੂੰ ਵਾਪਸ ਕੀਤਾ ਜਾਵੇ ਧੰਨਵਾਦ ਸਤਿਕਾਰਯੋਗ ਸਾਥੀਓ 19 ਮਾਰਚ ਵਾਲੇ ਦਿਨ ਸੰਭੂ ਤੇ ਖਨੌਰੀ ਬਾਡਰ ਦੇ ਆਗੂਆਂ ਨੂੰ ਕੇਂਦਰੀ ਮੰਤਰੀਆਂ ਵੱਲੋਂ ਤੇ ਪੰਜਾਬ ਦੇ ਮੰਤਰੀਆਂ ਵੱਲੋਂ ਗੱਲਬਾਤ ਸਿੱਧਾ ਦੇ ਕੇ ਵਾਪਸ ਆਉਂਦਿਆਂ ਨੂੰ ਗ੍ਰਿਫਤਾਰ ਕੀਤਾ ਤੇ ਉਸੇ ਰਾਤ ਸੰਭੂ ਤੇ ਕਨੌਰੀ ਬਾਰਡ ਤੇ ਬੈਠੇ ਲੋਕਾਂ ਨੂੰ ਹਿਰਾਸਤ ਵਿੱਚ ਲਿਆ ਤੇ ਉਹਨਾਂ ਦੇ ਸਾਧੋਂ ਸਮਾਨ ਨੂੰ ਖਤਾਨਾਂ ਦੇ ਵਿੱਚ ਸੁੱਟਿਆ ਗਿਆ ਤੇ ਸਮਾਨ ਉੱਥੋਂ ਚੋਰੀ ਵੀ ਕੀਤਾ ਗਿਆ ਤੇ ਇਸ ਹਾਲਤ ਦੇ ਵਿੱਚ ਕੱਲ ਰੋਸ ਪ੍ਰਦਰਸ਼ਨ ਹੋਏ ਉਦੋਂ ਵੀ ਬਹੁਤ ਸਾਰੇ ਆਗੂਆਂ ਨੂੰ ਜਿਹੜੀਆਂ ਸੰਯੁਕਤ ਮੋਰਚੇਆਂ ਜਿੱਥੇ ਬੰਦੀਆਂ ਲਿਆ ਆਗੂ ਬੈਠੇ ਛੜਕਾਂ ਤੇ ਜ ਆ ਡੀਸੀ ਦਫਤਰਾਂ 'ਚ ਉਹਨਾਂ ਨੂੰ ਵੀ ਚੱਕ ਕੇ ਗ੍ਰਿਫਤਾਰ ਕਰ ਲਿਆ ਗਿਆ ਇਹ 20 ਤਰੀਕ ਦੀ ਘਟਨਾ ਤੇ 20 ਨੂੰ ਹੀ ਪੰਜਾਬ ਸਰਕਾਰ ਨੇ ਸੰਯੁਕਤ ਮੋਰਚੇ ਜਿਹੜੀਆਂ ਜਿੱਥੇ ਬੰਦੀਆਂ ਨੂੰ ਸੱਦਾ ਪੱਤਰ ਗੱਲਬਾਤ ਵਾਸਤੇ ਦਿੱਤਾ ਇਸ ਤੋਂ ਪਹਿਲਾਂ 3 ਮਾਰਚ ਨੂੰ ਮੁੱਖ ਮੰਤਰੀ ਸਾਹਿਬ ਗੱਲਬਾਤ ਅਦਬਚਾਨੋਂ ਵਾਕਆਊਟ ਕਰਕੇ ਚਲੇ ਗਏ। ਯਾਨੀ ਇਹਨਾਂ ਹਾਲਤਾਂ ਦੇ ਵਿੱਚ ਸਵਾਲ ਇਹ ਉੱਠਦਾ ਹੈ ਕਿ ਮੀਟਿੰਗ ਕਰਨੀ ਵਾਜਬ ਹੈ ਕਿ ਨਹੀਂ। ਬਸ ਇਹ ਗੱਲ ਸਾਫ਼ ਹੈ ਕਿ ਕਿਸੇ ਵੀ ਗੱਲ ਦਾ ਹੱਲ ਮੀਟਿੰਗ ਤੋਂ ਬਿਨਾਂ ਨਹੀਂ ਹੋ ਸਕਦਾ। ਮੀਟਿੰਗ ਦੇ ਵਿੱਚ ਮੀਟਿੰਗ ਕਰਨ ਵਾਸਤੇ ਸਰਕਾਰ ਦੇ ਤੇ ਜਨਤਕ ਜਥੇਬੰਦੀਆਂ ਦੇ ਵਿਚਾਲੇ ਮਾਹੌਲ ਰਹਿਣਾ ਹੋਵੇ ਪਹਿਲਾਂ ਇਸ ਗੱਲ ਦੀ ਲੋੜ ਹੈ ਉਦੋਂ ਬਾਅਦ ਮੀਟਿੰਗ ਦੇ ਵਿੱਚ ਬੈਠਿਆ ਜਾ ਸਕਦਾ ਹੈ ਮੁੱਖ ਮੰਤਰੀ ਸਾਹ ਸਾਰੇ ਪੰਜਾਬ ਦੇ ਲੋਕਾਂ ਦੇ ਮੁੱਖ ਮੰਤਰੀ ਹੈ ਉਹ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋયા ਉਹ ਗੱਲਬਾਤ ਵਿੱਚ ਬੈਠਣ ਤੇ ਜਿੱਥੋਂ ਗੱਲਬਾਤ ਸਾਡੀ ਰੁਕੀ ਹੈ ਉੱਥੋਂ ਗੱਲਬਾਤ ਚਲਾਉਣਾ ਇਹ ਸਾਡੀ ਇੱਛਾ ਹੈ ਇਹ ਸਾਡੀ ਭਾਵਨਾ ਗੱਲਬਾਤ ਵੀ ਤੋਂ ਨਹੀਂ ਪਹਜਿਆ ਜਾ ਸਕਦਾ ਬਹੁਤ ਸਾਰੇ ਲੋਕਾਂ ਦੇ ਸਵਾਲ ਉੱਠਦੇ ਨੇ ਕਿ ਜੇ 19 ਤਰੀਕ ਵਾਲੇ ਗੱਲਬਾਤ ਕਰਨ ਵਾਲਿਆਂ ਨੂੰ ਸਰਕਾਰ ਨੇ ਗ੍ਰਿਫਤਾਰ ਕਰ ਲਿਆ ਜੋ 21 ਤਰੀਕ ਨੂੰ ਗੱਲਬਾਤ ਕਰਨ ਜਾ ਰਹੇ ਨੇ ਕੀ ਗਾਰੰਟੀ ਹੈ ਵੀ ਇਹਨਾਂ ਨੂੰ ਗ੍ਰਿਫਤਾਰ ਨਹੀਂ ਕਰਨਗੇ ਤੇ ਦੂਜੀ ਗੱਲ 21 ਤਰੀਕ ਵਾਲੀ ਮੀਟਿੰਗ ਕਿਸੇ ਤਰ੍ਹਾਂ ਨਹੀਂ ਇਹਨਾਂ ਹਾਲਤਾਂ ਦੇ ਵਿੱਚ ਕਰਨ ਦੀ ਕੋਈ ਤੁਖ ਨਹੀਂ ਬਣਦੀ ਕਿਉਂਕਿ ਅਜੇ ਤਾਂ ਉਹਨਾਂ ਦੇ ਸਮਾਨ ਇੱਕ ਦਿਖਾ ਰਹੇ ਨੇ ਸੋਸ਼ਲ ਮੀਡੀਆ ਦੇ ਵਿੱਚ ਇੱਕ ਗਰਾਊਂਡ ਦੇ ਵਿੱਚ ਟਰਾਲੀਆਂ ਉਹਨਾਂ ਨੇ ਸਿੱਟੀਆਂ ਪਈਆਂ ਨੇ ਸਮਾਨ ਉਹਨਾਂ ਦਾ ਸਿੱਟਿਆ ਪਿਆ ਉਹਨਾਂ ਦੇ ਹਵਾਲੇ ਨਹੀਂ ਕੀਤਾ ਹੈ ਅਜੇ ਇਸ ਗੱਲ ਦਾ ਨਹੀਂ ਪਤਾ ਲੱਗ ਰਿਹਾ ਕਿ ਇਹਨਾਂ ਦੇ ਕਿੰਨੇ ਆਗੂ ਸਾਡੇ ਉਸ ਮੋਰਚਾ ਦੇ ਗ੍ਰਿਫਤਾਰ ਨੇ ਕਿੰਨੇ ਕਿੱਥੇ ਨੇ ਕਿੰਨੀ ਗਿਣਤੀ 'ਚ ਗ੍ਰਿਫਤਾਰ ਕੀਤਾ ਹੈ ਇਸ ਗੱਲ ਦਾ ਨਹੀਂ ਪਤਾ ਲੱਗ ਰਿਹਾ ਇਹਨਾਂ ਹਾਲਤਾਂ 'ਚ ਮੈਂ ਬੇਨਤੀ ਹੈ ਸਾਰੀਆਂ ਜਥੇਬੰਦੀਆਂ ਨੂੰ ਕਿ ਇਹਨਾਂ ਹਾਲਤਾਂ 'ਚ ਸਰਕਾਰ ਦੇ ਨਾਲ ਮੀਟਿੰਗ ਕਰਦੇ ਕਿਸੇ ਤਰ੍ਹਾਂ ਬਾਜ਼ਮ ਨਹੀਂ ਲੱਗਦੀ ਅਸੀਂ ਆਪਣੀ ਜਥੇਬੰਦੀ ਨੂੰ ਫੈਸਲਾ ਕੀਤਾ ਹੈ ਕਿ ਅਸੀਂ ਇਹ ਜਿਹੜੀ ਅੱਜ ਮੀਟਿੰਗ ਹੋ ਰਹੀ ਹੈ 4 ਵਜੇ ਇਹਦਾ ਹਿੱਸਾ ਨਹੀਂ ਬਣਾਂਗੇ ਅਸੀਂ ਚਾਹੁੰਦੇ ਹਾਂ ਇਹ ਮਸਲਾ ਗੱਲਬਾਤ ਨਾਲ ਹੱਲ ਹੋਵੇ ਗੱਲਬਾਤ ਤੂੰ ਕਦੇ ਨਹੀਂ ਭਾਜਦੇ ਕਰਾਂਗੇ ਸਾਡਾ 26 ਤਰੀਕ ਦਾ ਸੀ ਪ੍ਰੋਗਰਾਮ ਦਿੱਤਾ ਹੈ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਤੁਹਾਡਾ ਇਹ ਜਮਹੂਰੀ ਹੱਕ ਹੈ ਤੁਸੀਂ ਆਪਦੇ ਹੱਕ ਦੀ ਵਰਤੋਂ ਕਰ ਸਕਦੇ ਤੇ 26 ਤਰੀਕ ਨੂੰ ਸਾਨੂੰ ਕੋਈ ਜਗ੍ਹਾ ਦੇਵੇ ਸਰਕਾਰ ਵੀ ਭਾਈ ਐਸ ਜਗ੍ਹਾ ਤੇ ਤੁਸੀਂ ਆਪਦਾ ਪ੍ਰਦਰਸ਼ਨ ਕਰ ਸਕਦੇ ਹੋ ਅਸੀਂ ਇੱਕ ਦਿਨ ਦਾ ਪ੍ਰਦਰਸ਼ਨ ਕਰਕੇ ਮੁੜਿਆ ਮਾਗੇ ਫਿਰ ਸਰਕਾਰ ਸਾਡੇ ਨਾਲ ਗੱਲਬਾਤ ਬੈਠਣਾ ਚਾਹੁੰਦੀ ਹੈ ਮਹੌਲ ਰੈਲਾ ਕਰਨ ਵਾਸਤੇ ਪੰਜਾਬ ਦੇ ਲੋਕਾਂ ਦੇ ਹਿੱਤ ਚ ਹੈ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਾਂਗੇ ਕਿ ਸਰਕਾਰ ਗੱਲਬਾਤ ਬੈਠੇ ਉਹਦੇ ਵਿੱਚ ਮੁੱਖ ਮੰਤਰੀ ਸਾਹਿਬ ਜ਼ਰੂਰ ਆਣ ਫੇਰ ਗੱਲਬਾਤ ਵਿੱਚ ਵੀ ਆਵਾਂਗੇ ਕੋਈ ਰਸਤਾ ਵੀ ਨਿਕਲੇਗਾ ਤੇ ਸਾਰੇ ਆਗੂਆਂ ਨੂੰ ਜਿਹੜੇ ਜੇਲਾ ਚ ਬੰਦ ਨੇ ਜਾਂ ਗ੍ਰਿਫਤਾਰ ਕੀਤਾ ਨੇ ਜਾਂ ਠਾਣੇ ਚ ਬੰਦ ਨੇ ਉਹਨਾਂ ਨੂੰ ਰਿਹਾ ਕਰਕੇ ਜਿਹੜਾ ਉਹਨਾਂ ਦਾ ਸਮਾਨ ਹੈ ਜਿੰਨਾ ਇਧਰ ਉਧਰ ਖੱਬੇ ਸੱਜੇ ਹੋਇਆ